ਹੁਣੇ ਹੁਣੇ ਵੱਡੀ ਖਬਰ ਆਈ ਹੈ ਜ਼ਿਲ੍ਹਾ ਬਰਨਾਲਾ ਦੇ ਸਬ ਡਿਵੀਜ਼ਨ ਤਪਾ ਅੰਦਰੋਂ, ਜਿੱਥੋਂ 6 ਨਕਾਬਪੋਸ਼ ਨੌਜਵਾਨਾਂ ਵੱਲੋਂ ਨਾਇਬ ਆਰਮਜ਼ ਕੰਪਨੀ ਦਾ ਦਰਵਾਜ਼ਾ ਤੋੜ ਕੇ ਉਸ ਵਿੱਚੋਂ ਵੱਡੀ ਅਸਲੇ ਦੀ ਖੇਪ ਚੋਰੀ ਕਰ ਲਈ ਗਈ ਹੈ। ਇਸ ਸੰਬੰਧੀ ਜਦ ਘਟਨਾ ਦਾ ਪਤਾ ਲੱਗਦਾ ਹੈ ਤਾਂ ਪੁਲਿਸ ਪੁੱਜੀ ਹੋਈ ਹੈ। ਘਟਨਾ ਸੰਬੰਧੀ ਪੂਰੀ ਜਾਣਕਾਰੀ ਮੁਤਾਬਕ ਪਤਾ ਲੱਗਿਆ ਹੈ ਕਿ ਅੰਦਰਲੇ ਬੱਸ ਸਟੈਂਡ ਉੱਪਰ ਨਾਇਬ ਆਰਮਜ਼ ਕੰਪਨੀ ਵੱਲੋਂ ਆਪਣੀ ਦੁਕਾਨ ਨੂੰ ਬੰਦ ਕਰਨ ਤੋਂ ਬਾਅਦ ਅੱਧੀ ਦਰਜਨ ਨਕਾਬਪੋਸ਼ ਲੁਟੇਰੇ ਆਏ, ਜਿਹੜੇ ਨਾਲ ਦੀ ਦੁਕਾਨ ਵਿੱਚ ਦੀ ਘੁਸਪੈਠ ਕਰਕੇ ਦੁਕਾਨ ਵਿੱਚ ਪਈਆਂ 6 ਦੇ ਕਰੀਬ ਰਾਈਫਲਾਂ, 2 ਰਿਵਾਲਵਰ, 100 ਕਾਰਤੂਸ ਅਤੇ ਲੱਖਾਂ ਦੀ ਨਗਦੀ ਨੂੰ ਲੈ ਕੇ ਫਰਾਰ ਹੋ ਗਏ। ਪੁਲਿਸ CCTV ਕੈਮਰਿਆਂ ਦੀ ਫੁਟੇਜ ਨੂੰ ਖੰਗਾਲ ਰਹੀ ਹੈ। ਇਹ ਵਾਕਾ ਉਕਤ ਵਾਕਾ ਉਸ ਸਮੇਂ ਵਾਪਰਿਆ ਜਦ ਪੁਲਿਸ ਗਣਤੰਤਰ ਦਿਹਾੜੇ ਦੇ ਸੰਬੰਧ ਦੇ ਵਿੱਚ ਸਵੇਰੇ ਜਦ ਰਾਸ਼ਟਰੀ ਝੰਡਾ ਲਹਿਰਾਉਣਾ ਸੀ, ਪਰ ਐਨ ਰਾਤ ਪੁਲਿਸ ਵੱਡੇ ਗਸ਼ਤ ਦੇ ਦਾਅਵੇ ਕਰਦੀ ਆ, ਪਰ ਇਹ ਸਾਰੇ ਦਾਅਵੇ ਖੋਖਲੇ ਸਾਬਤ ਹੋਏ, ਕਿਉਂਕਿ ਚੌਂਕੀ ਤੋਂ ਕੁਝ ਦੂਰੀ ਦੇ ਉੱਪਰ ਹੀ ਜਦ ਕਿ ਅੰਦਰਲੇ ਬੱਸ ਸਟੈਂਡ ਜਿੱਥੇ ਪੁਲਿਸ ਦਾ ਨਾਕਾਬੰਦੀ ਹੋਣਾ ਲਾਜ਼ਮੀ ਸੀ, ਦੇ ਐਨ ਨੱਕ ਥੱਲਿਓਂ ਅੱਧੀ ਦਰਜਨ ਲੁਟੇਰੇ ਜੋ ਭਾਰੀ ਮਾਤਰਾ ਦੇ ਵਿੱਚ ਅਸਲੇ ਦੀ ਖੇਪ, ਕਾਰਤੂਸ ਲੈ ਕੇ ਆਰਾਮ ਨਾਲ ਮੋਟਰਸਾਈਕਲਾਂ ਉੱਪਰ ਚਲੇ ਗਏ ਹਨ। ਇਸ ਸੰਬੰਧ ਦੇ ਵਿੱਚ ਪੁਲਿਸ ਹਜੇ ਤੱਕ ਘਟਨਾ ਸੰਬੰਧੀ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਹੈ। ਮਾਮਲੇ ਸੰਬੰਧੀ ਲੋਕਾਂ ਵਿੱਚ ਬੜਾ ਵੱਡਾ ਸਹਿਮ ਪਾਇਆ ਜਾ ਰਿਹਾ ਹੈ, ਕਿਉਂਕਿ ਪੰਜਾਬ ਦੀ ਅਮਨ ਤੇ ਸ਼ਾਂਤੀ ਨੂੰ ਉਕਤ ਵਾਕਿਏ ਨੇ ਹਿਲਾ ਕੇ ਰੱਖ ਦਿੱਤਾ ਹੈ। ਲੋਕਾਂ ਦੇ ਦਿਲਾਂ ਦੇ ਅੰਦਰ ਕਾਨੂੰਨ ਵਿਵਸਥਾ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਪੈਦਾ ਹੋ ਗਏ ਹਨ। ਨਾ ਸੀਗੀਆਂ ਤੁਹਾਡੀਆਂ ਵੇਚਣ ਲਈ ਸੀਗੀਆਂ ਕਿ ਲੋਕਾਂ ਦਾ ਅਸਲਾ ਜਮ੍ਹਾਂ ਸੀਗੇ?
ਹਾਂ, ਜਮਾ ਦਾ ਅਸਲਾ ਸੀਗਾ, ਜਮਾ ਦਾ। ਨਹੀਂ, ਕੁਛ ਮੇਰਾ ਆਪਦਾ ਵੀ ਸੀ ਵੇਚਣ ਵਾਲਾ ਤੇ ਕੁਛ ਜਮਾ ਦਾ ਵੀ ਸੀ ਬਾਬਾ।
ਜਮ੍ਹਾਂ ਸੀ। ਇਹਨਾਂ ਇਹ ਗੱਲ ਹੋ ਰਹੀ ਹੈ ਵੀ ਇੱਥੇ ਦੋ ਰਿਵਾਲਵਰ ਤੇ 5 ਰਾਈਫਲਾਂ, ਤੁਸੀਂ ਹਜੇ ਤੱਕ ਅੰਦਰ ਐਂਟਰ ਹੋਏ ਹੋ ਤੇ ਫਿਰ ਤੁਸੀਂ ਆਪਦਾ ਉਹ ਰਜਿਸਟਰ, ਸਟਾਕ ਰਜਿਸਟਰ ਮਿਲਾਇਆ ਨਹੀਂ?
ਨਹੀਂ, ਹਾਂ, ਮੈਂ ਐਂਟਰ ਹੋ ਗਿਆ ਜੀ। ਮੈਂ ਕੁਛ ਨਹੀਂ ਮਿਲਿਆ ਵੀਰ ਜੀ, ਮੈਂ ਸਿਰਫ ਮੁਲਾਜ਼ਮਾਂ ਦੇ ਨਾਲ ਹੀ ਗਿਆ ਸੀ, ਦੇਖਿਆ ਵੀ ਕੀ ਕੁਛ ਖਿਲ ਰਿਹਾ, ਕਿਵੇਂ ਕੀ ਐਡਜਸਟਮੈਂਟ ਆ। ਮੈਂ ਉਹਨੂੰ ਦੱਸ ਰਿਹਾ ਵੀ ਹੁਣ ਬਾਅਦ ਚ ਮੈਂ ਦੱਸਦਾ ਮੈਂ ਕੀ ਕਾਰਵਾਈ ਕਰ
ਇਹ ਇੰਨਾ ਇਹਦੇ ਚ ਕੋਈ ਸਟਰਾਂਗ ਰੂਮ ਨਹੀਂ ਸੀ ਬਣਾਇਆ ਹੋਇਆ ਵੀ ਐਡਾ
ਸਟਾਕ ਰੂਮ ਤੋੜਿਆ ਜੀ ਉਹਨਾਂ ਨੇ, ਸਟਾਕ ਰੂਮ ਤੋੜਤਾ ਉਹਨਾਂ ਨੇ।
ਨਹੀਂ, ਬਾਹਰਲੇ ਪਾਸੋਂ ਐਡੀ ਈਜ਼ੀਲੀ ਆਸਾਨੀ।
ਬਾਹਰ ਵੀ ਸਾਡੇ ਅਸਲਾ ਲੱਗਿਆ ਹੁੰਦਾ ਜੀ, ਬਾਹਰਲੇ ਪਾਸੇ ਵੀ ਅਸਲਾ ਲੱਗਿਆ ਹੁੰਦਾ, ਅੰਦਰਲੇ ਪਾਸੇ ਸਟਾਕ ਰੂਮ 'ਚ ਵੀ ਅਸਲਾ ਹੁੰਦਾ ਗਾ।
ਹਾਂਜੀ, ਓਕੇ।
ਹਾਂ, ਜਿਹੜਾ ਸਟਾਕ ਰੂਮ ਵੀ ਉਹਨਾਂ ਨੇ ਤੋੜਤਾ ਤੇ ਬਾਹਰੋਂ ਤਾਂ ਉਹਨੇ ਕੱਢਣਾ ਹੀ ਕੱਢਣਾ ਸੀਗਾ, ਬਾਰੀਆਂ 'ਚੋਂ ਕੱਢਣਾ ਤਾਂ ਸੌਖਾ ਹੀ ਸੀਗਾ।
ਓਕੇ।
ਨਗਦੀ ਕਿੰਨੀ ਸੀ ਵੀਰੇ?
ਨਗਦੀ 1.5 ਲੱਖ ਰੁਪਏ ਪਈ ਸੀਗੀ।
ਅੱਛਾ, ਰੌਂਦ ਕਿੰਨੇ ਸੀ?
ਰੌਂਦ ਸੀਗੇ ਮੰਨ ਕੇ ਚਲੋ 12 ਬੋਰ ਦੇ ਪਏ ਸੀਗੇ ਮੇਰੇ ਕੋਲ, 98 ਕਾਰਤੂਸ ਪਿਸਟਲ ਦੇ ਪਏ ਸੀਗੇ, 50 .22 ਰਿਵਾਲਵਰ ਦੇ ਪਏ ਸੀ 50, ਤੇ ਇੱਕ ਆਪਣੇ ਪਏ ਸੀਗੇ ਮੰਨ ਕੇ ਚਲੋ ਵੀ ਰਿਵਾਲਵਰ ਦੇ ਪਏ ਸੀ 100 ਕਾਰਤੂਸ।
ਲਵਾਸ਼ ਲਵਾਸ਼ਾ ਕਰ ਕਰ, ਫਿਰ ਉਸ ਤੋਂ ਬਾਅਦ ਮੈਂ ਰਿਲੈਕਸ ਹੋ ਕੇ ਕੰਮ ਕਰ। ਆ ਜਾਂਦੇ ਆ, ਆ ਜਾਂਦੇ ਆ।
ਤੁਸੀਂ ਪੁਲਿਸ ਕੋਲੇ ਕਿੰਨਾ ਸਮਾਨ ਲਿਖਾਇਆ ਵੀ ਚੋਰੀ ਹੋਇਆ?
ਪੁਲਿਸ ਕੋਲ ਜਿੰਨਾ ਤੁਹਾਨੂੰ ਦੱਸ ਰਿਹਾ ਇੰਨੀ ਲਿਖਾਇਆ ਸੀ।
ਕਿੰਨਾ?
ਮੰਨ ਕੇ ਚਲੋ ਵੀ 8 ਮੈਂ ਲਿਖਿਆ ਸੀ 12 ਬੋਰ ਗੰਨਾ, ਮੈਂ ਕਾਊਂਟਿੰਗ ਨਹੀਂ ਦੇਖੀ ਜੇ ਕਰਾਂ, ਮੈਂ ਜਿੱਦਾਂ ਲਵਾਰੀ ਚ ਪਿਆ ਸੀ ਐਸਟੀਮੇਟ ਆ ਜਿਹੜਾ ਪਿਆ ਉਧਰ, ਉਹਨਾਂ 'ਚ ਕੋਈ ਕਾਊਂਟਿੰਗ ਨਹੀਂ ਅਜੇ ਤੱਕ ਕੋਈ ਮੇਰੀ।
ਹਾਂ, ਐਸਟੀਮੇਟ ਹੈ, ਐਸਟੀਮੇਟ। ਹਾਂ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਆਪਾਂ ਤਾਂ ਇਹੀ ਮੰਗ ਕਰਦੇ ਆ ਵੀ ਯਾਰ ਵੀ ਉਹਨਾਂ ਨੂੰ ਮਤਲਬ ਕਿ ਦੇਖਿਆ ਜਾਵੇ ਵੀ ਕਿਹਨੇ ਕੀਤੀ ਹੈ, ਕਿਵੇਂ ਨਹੀਂ ਕੀਤੀ।
ਕੁਛ ਤੁਹਾਡੇ ਕੋਲੇ ਦਿਨੇ ਇਸ ਤਰ੍ਹਾਂ ਦੇ ਬੰਦੇ ਆਏ ਜਿਨ੍ਹਾਂ ਤੋਂ ਕੁਛ ਨੂੰ ਸ਼ੱਕ ਜਾਪਦਾ, ਕੋਈ ਬੰਦਾ ਲੈਣ ਵਾਲਾ, ਕੋਈ ਬੰਦਾ ਅਸਲਾ ਜਮ੍ਹਾਂ ਕਰਾਉਣ ਵਾਲਾ?
ਨਹੀਂ ਜੀ ਵੀਰ ਜੀ, ਕਿਸੇ ਦਾ ਹਜੇ ਤੱਕ ਤਾਂ ਫਿਲਹਾਲ ਕਿਸੇ ਤੱਕ ਸ਼ੱਕ ਹੈ ਨਹੀਂ। ਨਹੀਂ, ਅਸਲਾ ਜਮ੍ਹਾਂ ਕਰਨ ਵਾਲਾ ਆਉਂਦੇ ਵੀ ਆ, ਲਿਜਾਂਦੇ ਵੀ ਨੇ, ਪਰ ਸ਼ੱਕ ਅਜੇ ਤੱਕ ਕਿਸੇ ਤੇ ਨਹੀਂ ਆਪਾਂ ਨੂੰ ਇਹਨਾਂ ਦੇ।
ਓਕੇ।